Public ਨੂੰ ਮਿਲੀਏ, ਲੋਕਾਂ ਨੂੰ ਮਿਲੀਏ, ਅੱਧੇ ਦੁੱਖ ਤਾਂ ਮਿਲਣ ਨਾਲ ਕੱਟੇ ਜਾਂਦੇ ਆ ਜੀ। ਸੁਣਦੇ ਹੀ ਨਹੀਂ ਕੋਈ, ਪਹਿਲਾਂ ਕਿਸੇ ਨੇ ਸੁਣਿਆ ਹੀ ਨਹੀਂ। ਅੱਧੇ ਦੁੱਖ ਤਾਂ ਮਿਲਣ ਨਾਲ ਹੀ ਯਾਰ, ਕਿਸੇ ਨੇ ਸੁਣ ਤਾਂ ਲਿਆ ਯਾਰ। ਵੀਹ ਵੀਹ ਸਾਲ ਪੁਰਾਣੀਆਂ, ਅਠਾਰਾਂ ਅਠਾਰਾਂ ਸਾਲ ਪੁਰਾਣੀਆਂ ਪੁਲਿਸ ਵਾਲਿਆਂ ਦੀਆਂ ਤਰੱਕੀਆਂ ਰੁਕੀਆਂ ਪਈਆਂ ਸੀ। ਜੇ ਕਿਤੇ ਟਾਈਮ ਤੇ ਮਿਲੀਆਂ ਹੁੰਦੀਆਂ, ਜਿਹੜੇ ਹੁਣ ਐਸਐਚਓ ਨੇ ਡੀਐਸਪੀ ਬਣੇ ਹੁੰਦੇ ਜੀ, ਜੇ ਟਾਈਮ ਤੇ ਮਿਲੀਆਂ ਹੁੰਦੀਆਂ। ਹੁਣ ਆ ਕੇ ਅਸੀਂ ਫਾਈਲਾਂ ਕਲੀਅਰ ਕਰੀਆਂ ਨੇ। ਅਸੀਂ ਪੁੱਛਿਆ ਅਫਸਰਾਂ ਨੂੰ ਵੀ ਕਿਉਂ ਕਿਉਂ ਰੋਕੀਆਂ ਹੋਈਆਂ ਨੇ ਜਦੋਂ ਡਿਜ਼ਰਵ ਕਰਦੇ ਨੇ? ਬਸ ਜੀ ਕਹਿੰਦੇ ਕੈਪਟਨ ਸਾਹਿਬ ਨੂੰ ਟਾਈਮ ਹੀ ਨਹੀਂ ਮਿਲਿਆ, ਨਾ ਪ੍ਰਕਾਸ਼ ਸਿੰਘ ਬਾਦਲ ਨੂੰ ਟਾਈਮ ਮਿਲਿਆ, ਅਫਸਰਾਂ ਨੇ ਸਾਈਨ ਨਹੀਂ ਕੀਤੇ। ਮੈਂ ਕਿਹਾ ਯਾਰ ਤੁਹਾਨੂੰ ਟਾਈਮ ਨਹੀਂ ਮਿਲਿਆ ਤੇ ਉਹਨਾਂ ਉਹਨਾਂ ਦਾ ਟਾਈਮ ਤਾਂ ਖਤਮ ਕਰਤਾ ਨਾ ਤੁਸੀਂ। ਹੁਣ ਜਾ ਕੇ ਕਿਤੇ ਸਾਡੇ ਧੀਆਂ ਪੁੱਤ ਜਿਹੜੇ, ਇਹ ਵੀ ਆਪਣੀ ਧੀਆਂ ਪੁੱਤ ਨੇ, ਪੁੱਤ ਆਪਣੇ ਭਤੀਜੇ ਚਾਚੇ ਨੇ, ਇਹਨਾਂ ਦੀਆਂ ਤਰੱਕੀਆਂ ਦੀਆਂ ਹੁਣ ਫਾਈਲਾਂ ਕੱਢੀਆਂ ਨੇ, ਹੁਣ ਵੱਡੇ ਵੱਡੇ ਅਫਸਰ ਬਣਨਗੇ। ਥੋੜਾ ਜਿਹਾ ਹੁਣ ਥੋੜਾ ਸਪੀਡ ਵਧਾ ਦਾਂਗੇ, ਚਲੋ ਛੇਤੀ ਬਣਾ ਦਾਂਗੇ। ਸਾਡੀਆਂ ਪਿੰਡਾਂ ਚੋਂ ਕੁੜੀਆਂ ਜੱਜ ਬਣ ਰਹੀਆਂ ਨੇ, ਜੱਜ। ਆ ਦੇਲੇ ਪਿੰਡ ਦੀ ਕੁੜੀ ਹੈ, ਜੱਜ ਲੱਗੀ। ਉਹਦੀ ਦਾਦੀ ਨੂੰ ਤਿੰਨ ਦਿਨ ਨੀਂਦ ਨਹੀਂ ਆਈ, ਡਾਕਟਰ ਤੇ ਲੈ ਕੇ ਜਾਣਾ ਪਿਆ। ਕਹਿੰਦੀ ਮੈਨੂੰ ਕੁਝ ਗਲਤ ਜਿਹਾ ਲੱਗਦਾ ਪੁੱਤ, ਐਂ ਜੱਜ ਬਣ ਸਕਦੇ ਆ? ਉਹ ਕਹਿੰਦੇ ਬਣ ਗਈ, ਬਣ ਗਈ। ਕਹਿੰਦੇ ਪੈਸੇ ਤਾਂ ਕੋਈ ਲੱਗੇ ਨਹੀਂ। ਬੇਬੇ ਨੂੰ ਨੀਂਦ ਹੀ ਨਹੀਂ ਆਈ ਚਾਅ ਚ। ਸੋ ਅਸੀਂ ਕਦੇ ਸੋਚਿਆ ਨਹੀਂ ਸੀ ਸਾਡੇ ਪਿੰਡਾਂ ਚੋਂ ਜੱਜ ਬਣ ਜਾਣਗੀਆਂ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੇ ਮੁੰਡੇ ਬਿਨਾਂ ਰਿਸ਼ਵਤ ਤੋਂ ਪਟਵਾਰੀ ਬਣ ਜਾਣਗੇ, ਡੀਐਸਪੀ ਬਣ ਜਾਣਗੇ। ਮੈਂ ਤੁਹਾਨੂੰ ਫੇਰ ਕਹਿਣਾ, ਪੜੋ ਕੰਪੀਟੀਸ਼ਨ ਦੀਆਂ ਕਿਤਾਬਾਂ, ਲਾਇਬ੍ਰੇਰੀਆਂ ਖੋਲ ਰਹੇ ਪਿੰਡਾਂ 'ਚ, ਕੰਪੀਟੀਸ਼ਨ ਦੀਆਂ ਕਿਤਾਬਾਂ ਪੜੋ। ਪਟਵਾਰੀ ਕਿਵੇਂ ਲੱਗੀਦਾ, ਜੇਈ ਕਿਵੇਂ ਬਣੀਦਾ। ਜੇ ਜੇਈ ਬਣ ਗਏ, ਜੇਈ ਬਣ ਕੇ ਗਾਹਾਂ ਵਾਲੀ ਨੌਕਰੀ ਦੀ ਕਿਤਾਬ ਪੜ੍ਹ ਲਓ। ਕਈਆਂ ਨੇ ਤਿੰਨ ਤਿੰਨ ਨੌਕਰੀਆਂ ਲੈ ਲਈਆਂ ਇੱਕੋ ਸਾਲ 'ਚ, ਪੁਰਾਣੀ ਛੱਡਤੀ, ਵੱਡੀ ਲੈ ਲਈ। ਨੰਬਰ ਲਿਆਓ। ਇਹ ਹੋ ਨਹੀਂ ਸਕਦਾ ਕਿ ਤੁਹਾਡੇ ਪੰਜ ਸੌ ਚੋਂ ਚਾਰ ਸੌ ਨੱਬੇ ਆ ਗਏ, ਚਾਰ ਸੌ ਅੱਸੀ ਵਾਲਾ ਬੰਦਾ ਤੁਹਾਡੇ ਪਿੰਡ ਦਾ ਹੀ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਦਾ ਕੋਈ ਜਵਾਕ ਜਿਹਦੇ ਦਸ ਨੰਬਰ ਘੱਟ ਸੀ, ਉਹ ਨੌਕਰੀ ਲੈ ਗਿਆ, ਕਿਉਂਕਿ ਉਹਨੂੰ ਮੰਤਰੀ ਜਾਣਦਾ ਸੀ, ਉਹਨੂੰ ਐਮਐਲਏ ਜਾਣਦਾ ਸੀ ਜਾਂ ਉਹਦੇ ਕੋਲੇ ਪੈਸੇ ਸੀ। ਨਾ, ਚਾਰ ਸੌ ਨੱਬੇ ਵਾਲੇ ਨੂੰ ਹੀ ਨੌਕਰੀ ਮਿਲੂਗੀ। ਤੁਹਾਡੇ ਘਰੇ ਚਿੱਠੀ ਆਊ ਸਰਕਾਰ ਦੀ ਕਿ ਆ ਕੁਰਸੀ ਤੇਰਾ ਇੰਤਜ਼ਾਰ ਕਰੀ ਜਾਂਦੀ ਆ, ਆ ਜਾ, ਆ ਕੇ ਬਹਿ ਜਾ। Public ਨੂੰ ਮਿਲੀਏ, ਲੋਕਾਂ ਨੂੰ ਮਿਲੀਏ, ਅੱਧੇ ਦੁੱਖ ਤਾਂ ਮਿਲਣ ਨਾਲ ਕੱਟੇ ਜਾਂਦੇ ਆ ਜੀ। ਸੁਣਦੇ ਹੀ ਨਹੀਂ ਕੋਈ, ਪਹਿਲਾਂ ਕਿਸੇ ਨੇ ਸੁਣਿਆ ਹੀ ਨਹੀਂ। ਅੱਧੇ ਦੁੱਖ ਤਾਂ ਮਿਲਣ ਨਾਲ ਹੀ ਯਾਰ, ਕਿਸੇ ਨੇ ਸੁਣ ਤਾਂ ਲਿਆ ਯਾਰ। ਵੀਹ ਵੀਹ ਸਾਲ ਪੁਰਾਣੀਆਂ, ਅਠਾਰਾਂ ਅਠਾਰਾਂ ਸਾਲ ਪੁਰਾਣੀਆਂ ਪੁਲਿਸ ਵਾਲਿਆਂ ਦੀਆਂ ਤਰੱਕੀਆਂ ਰੁਕੀਆਂ ਪਈਆਂ ਸੀ।
ਜੇ ਕਿਤੇ ਟਾਈਮ ਤੇ ਮਿਲੀਆਂ ਹੁੰਦੀਆਂ, ਜਿਹੜੇ ਹੁਣ ਐਸਐਚਓ ਨੇ ਡੀਐਸਪੀ ਬਣੇ ਹੁੰਦੇ ਜੀ, ਜੇ ਟਾਈਮ ਤੇ ਮਿਲੀਆਂ ਹੁੰਦੀਆਂ। ਹੁਣ ਆ ਕੇ ਅਸੀਂ ਫਾਈਲਾਂ ਕਲੀਅਰ ਕਰੀਆਂ ਨੇ। ਅਸੀਂ ਪੁੱਛਿਆ ਅਫਸਰਾਂ ਨੂੰ ਵੀ ਕਿਉਂ ਕਿਉਂ ਰੋਕੀਆਂ ਹੋਈਆਂ ਨੇ ਜਦੋਂ ਡਿਜ਼ਰਵ ਕਰਦੇ ਨੇ? ਬਸ ਜੀ, ਕਹਿੰਦੇ ਕੈਪਟਨ ਸਾਹਿਬ ਨੂੰ ਟਾਈਮ ਹੀ ਨਹੀਂ ਮਿਲਿਆ, ਨਾ ਪ੍ਰਕਾਸ਼ ਸਿੰਘ ਬਾਦਲ ਨੂੰ ਟਾਈਮ ਮਿਲਿਆ, ਅਫਸਰਾਂ ਨੇ ਸਾਈਨ ਨਹੀਂ ਕੀਤੇ। ਮੈਂ ਕਿਹਾ ਯਾਰ, ਤੁਹਾਨੂੰ ਟਾਈਮ ਨਹੀਂ ਮਿਲਿਆ ਤੇ ਉਹਨਾਂ ਉਹਨਾਂ ਦਾ ਟਾਈਮ ਤਾਂ ਖਤਮ ਕਰਤਾ ਨਾ ਤੁਸੀਂ। ਹੁਣ ਜਾ ਕੇ ਕਿਤੇ ਸਾਡੇ ਧੀਆਂ ਪੁੱਤ ਜਿਹੜੇ, ਇਹ ਵੀ ਆਪਣੀ ਧੀਆਂ ਪੁੱਤ ਨੇ, ਪੁੱਤ ਆਪਣੇ ਭਤੀਜੇ ਚਾਚੇ ਨੇ, ਇਹਨਾਂ ਦੀਆਂ ਤਰੱਕੀਆਂ ਦੀਆਂ ਹੁਣ ਫਾਈਲਾਂ ਕੱਢੀਆਂ ਨੇ, ਹੁਣ ਵੱਡੇ ਵੱਡੇ ਅਫਸਰ ਬਣਨਗੇ। ਥੋੜਾ ਜਿਹਾ ਹੁਣ ਥੋੜਾ ਸਪੀਡ ਵਧਾ ਦਾਂਗੇ, ਚਲੋ ਛੇਤੀ ਬਣਾ ਦਾਂਗੇ। ਸਾਡੀਆਂ ਪਿੰਡਾਂ ਚੋਂ ਕੁੜੀਆਂ ਜੱਜ ਬਣ ਰਹੀਆਂ ਨੇ, ਜੱਜ। ਆ ਦਿੱਲੀ ਪਿੰਡ ਦੀ ਕੁੜੀ ਹੈ, ਜੱਜ ਲੱਗੀ। ਉਹਦੀ ਦਾਦੀ ਨੂੰ ਤਿੰਨ ਦਿਨ ਨੀਂਦ ਨਹੀਂ ਆਈ, ਡਾਕਟਰ ਤੇ ਲੈ ਕੇ ਜਾਣਾ ਪਿਆ। ਕਹਿੰਦੀ ਮੈਨੂੰ ਕੁਝ ਗਲਤ ਜਿਹਾ ਲੱਗਦਾ ਪੁੱਤ, ਐਂ ਜੱਜ ਬਣ ਸਕਦੇ ਆ? ਉਹ ਕਹਿੰਦੇ ਬਣ ਗਈ, ਬਣ ਗਈ। ਕਹਿੰਦੇ ਪੈਸੇ ਤਾਂ ਕੋਈ ਲੱਗੇ ਨਹੀਂ। ਬੇਬੇ ਨੂੰ ਨੀਂਦ ਹੀ ਨਹੀਂ ਆਈ ਚਾਅ ਚ। ਸੋ ਅਸੀਂ ਕਦੇ ਸੋਚਿਆ ਨਹੀਂ ਸੀ ਸਾਡੇ ਪਿੰਡਾਂ ਚੋਂ ਜੱਜ ਬਣ ਜਾਣਗੀਆਂ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੇ ਮੁੰਡੇ ਬਿਨਾਂ ਰਿਸ਼ਵਤ ਤੋਂ ਪਟਵਾਰੀ ਬਣ ਜਾਣਗੇ, ਡੀਐਸਪੀ ਬਣ ਜਾਣਗੇ। ਮੈਂ ਤੁਹਾਨੂੰ ਫੇਰ ਕਹਿਣਾ, ਪੜੋ ਕੰਪੀਟੀਸ਼ਨ ਦੀਆਂ ਕਿਤਾਬਾਂ। ਲਾਇਬ੍ਰੇਰੀਆਂ ਖੋਲ ਰਹੇ ਹਾਂ ਪਿੰਡਾਂ 'ਚ, ਕੰਪੀਟੀਸ਼ਨ ਦੀਆਂ ਕਿਤਾਬਾਂ ਪੜੋ, ਪਟਵਾਰੀ ਕਿਵੇਂ ਲੱਗੀਦਾ, ਜੇਈ ਕਿਵੇਂ ਬਣੀਦਾ। ਜੇ ਜੇਈ ਬਣ ਗਏ, ਜੇਈ ਬਣ ਕੇ ਗਾਹਾਂ ਵਾਲੀ ਨੌਕਰੀ ਦੀ ਕਿਤਾਬ ਪੜ੍ਹ ਲਓ। ਕਈਆਂ ਨੇ ਤਿੰਨ ਤਿੰਨ ਨੌਕਰੀਆਂ ਲੈ ਲਈਆਂ ਇੱਕੋ ਸਾਲ 'ਚ, ਪੁਰਾਣੀ ਛੱਡਤੀ, ਵੱਡੀ ਲੈ ਲਈ। ਨੰਬਰ ਲਿਆਓ। ਇਹ ਹੋ ਨਹੀਂ ਸਕਦਾ ਕਿ ਤੁਹਾਡੇ ਪੰਜ ਸੌ ਚੋਂ ਚਾਰ ਸੌ ਨੱਬੇ ਆ ਗਏ, ਚਾਰ ਸੌ ਅੱਸੀ ਵਾਲਾ ਬੰਦਾ ਤੁਹਾਡੇ ਪਿੰਡ ਦਾ ਹੀ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਦਾ ਕੋਈ ਜਵਾਕ ਜਿਹਦੇ ਦਸ ਨੰਬਰ ਘੱਟ ਸੀ, ਉਹ ਨੌਕਰੀ ਲੈ ਗਿਆ, ਕਿਉਂਕਿ ਉਹਨੂੰ ਮੰਤਰੀ ਜਾਣਦਾ ਸੀ, ਉਹਨੂੰ ਐਮਐਲਏ ਜਾਣਦਾ ਸੀ ਜਾਂ ਉਹਦੇ ਕੋਲੇ ਪੈਸੇ ਸੀ। ਨਾ, ਚਾਰ ਸੌ ਨੱਬੇ ਵਾਲੇ ਨੂੰ ਹੀ ਨੌਕਰੀ ਮਿਲੂਗੀ। ਤੁਹਾਡੇ ਘਰੇ ਚਿੱਠੀ ਆਊ ਸਰਕਾਰ ਦੀ ਕਿ ਆ ਕੁਰਸੀ ਤੇਰਾ ਇੰਤਜ਼ਾਰ ਕਰੀ ਜਾਂਦੀ ਆ, ਆ ਜਾ, ਆ ਕੇ ਬਹਿ ਜਾ।